ਅਸੀਂ Shri kartarpur sahib ਪਹੁੰਚੇ ਹਾਂ ਔਰ ਸਾਡੇ ਨਾਲ ਭਾਰਤ ਦੀ ਸੰਗਤ, ਪੰਜਾਬ ਦੀ ਸੰਗਤ ਅੰਮ੍ਰਿਤਸਰ ਦੀ, ਉਹਦੇ ਨਾਲ ਨਾਲ ਸਾਡੇ ਕੋਲ ਸਾਡੇ ਭਰਾ ਸ਼ਕੀਲ ਅਹਿਮਦ ਜੀ, ਅਸਦ ਜੀ, ਉਹਨਾਂ ਦੇ ਵੱਡੇ ਭਰਾ ਮੁਹੰਮਦ ਯੂਨਸ ਜੀ ਗੁਰਦਾਸਪੁਰ ਤੋਂ ਸਾਡੇ ਕੋਲ ਨਾਲ ਸੰਗਤ ਆਈ ਆ ਔਰ ਠੱਠੀਆਂ ਮਹੰਤੀਆਂ ਮਹੰਤਾਂ ਵਾਲੇ ਅਸਦ ਜੀ, ਉਹਨਾਂ ਦੇ ਮੰਮੀ ਜੀ, ਸੋ ਸਾਰੇ ਪਰਿਵਾਰ ਜਿਹੜਾ ਹੈ ਔਰ ਛੋਟੇ ਛੋਟੇ ਬੱਚੇ।
ਅਲੀ ਜੀ ਵੀ ਆਏ।
ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਭਾਵੇਂ ਕਿ ਉੱਨੀ ਸੌ ਸੰਤਾਲੀ 'ਚ ਵੰਡ ਹੋ ਗਈ ਸੀ, ਪਰ ਹਜੇ ਵੀ ਜਿਹੜਾ ਲੋਕਾਂ ਦੇ ਦਿਲ ਜਿਹੜੇ ਵੰਡੇ ਨਹੀਂ ਗਏ।
ਨਹੀਂ
ਹਜੇ ਵੀ ਲੋਕ ਜਿਹੜੇ ਆ ਆਪਸ 'ਚ ਮਿਲਣਾ ਚਾਹੁੰਦੇ ਆ ਤੇ ਪ੍ਰੇਮ ਪਿਆਰ ਜਿਹੜੇ ਚਾਹੁੰਦੇ ਆ। ਸੋ ਇਹਦੇ 'ਚ ਮੈਂ ਨਿੱਕਾ ਜਿਹਾ ਕੁਝ ਚੰਦ ਸ਼ਬਦ ਲਿਖੇ ਆ, ਸੋ ਮੇਰੇ ਖਿਆਲ ਤੁਹਾਨੂੰ ਪਸੰਦ ਆਉਣਗੇ। ਮੈਂ ਬੋਲਦਾ ਜੀ, ਵੈਸੇ ਮੈਂ ਕਵੀ ਤਾਂ ਨਹੀਂ ਹੈਗਾ। ਲਾਲ ਸਿੰਘ ਜੀ ਅਹ ਸਾਡੇ ਸਕੂਲ ਤੋਂ ਆਏ ਸਰਦਾਰ ਲਾਲ ਸਿੰਘ ਜੀ, ਜਿਹੜੇ ਕਿ ਪੰਜਾਬੀ ਦੇ ਲੈਕਚਰਰ ਨੇ। ਸੋ ਮੈਂ ਥੋੜ੍ਹਾ ਜਿਹਾ ਬੋਲਣ ਲੱਗਾ ਜੀ, ਧਿਆਨ ਦਿਓ ਜੀ। ਮੇਰੇ ਪਿੰਡ ਦੀ ਮਿੱਟੀ ਆ ਰਹੀ ਹੈ ਮੇਰੇ ਪਾਸ, ਮੇਰੇ ਪਿੰਡ ਦੀ ਮਿੱਟੀ ਆ ਰਹੀ ਹੈ ਮੇਰੇ ਪਾਸ, ਸੈਦਪੁਰ ਦੀ ਮਿੱਟੀ ਮਿਲਾ ਰਹੀ ਹੈ ਮੇਰੇ ਖਾਸ।
ਮੇਰੇ
ਸੋ ਇਹਨੂੰ ਥੋੜ੍ਹਾ ਜਿਹਾ ਹੋਰ ਚੇਂਜ ਕਰਕੇ, ਮੇਰੇ ਪਿੰਡ ਦੀ ਮਿੱਟੀ ਆ ਰਹੀ ਪਾਸ ਮੇਰੇ, ਸੈਦਪੁਰ ਦੀ ਮਿੱਟੀ ਮਿਲਾ ਰਹੀ ਖਾਸ ਮੇਰੇ।
ਖਾਸ ਮੈਂ
ਜਿਸ ਮਿੱਟੀ ਵਿੱਚ ਕਈ ਸੁਪਨੇ ਦਫਨ ਹੋਏ, ਜਿਸ ਮਿੱਟੀ ਵਿੱਚ ਕਈ ਸੁਪਨੇ ਦਫਨ ਹੋਏ, ਮਤਲਬ ਸੰਤਾਲੀ ਤੋਂ ਪਹਿਲਾਂ ਦੇ, ਕੁਝ ਜਿੰਦਾ ਰਹੇ ਕੁਝ ਕਫਨ ਹੋਏ। ਮਤਲਬ ਕੁਝ ਜਿੰਦਾ ਹੈਗੇ ਆ ਸਾਡੇ, ਜਿਸ ਤਰ੍ਹਾਂ ਕਿ ਥਰਡ ਜਨਰੇਸ਼ਨ ਸ਼ਕੀਲ ਅਹਿਮਦ ਜੀ ਅਸੀਂ ਆ। ਸੋ ਕੁਝ ਜਿੰਦਾ ਰਹੇ, ਕੁਝ ਦਫਨ ਹੋਏ।
ਅਸਦ
ਇਹ ਮਿੱਟੀ ਸਾਡੇ ਚੁੱਲ੍ਹਿਆਂ ਦੀ, ਬਾਬੇ ਨਾਨਕ ਦੀ, ਬਾਬੇ ਬੁੱਲ੍ਹਿਆਂ ਦੀ।
ਬੁੱਲਿਆਂ ਦੀ।
ਇਸ ਮਿੱਟੀ ਨਾਲ ਯਾਦਾਂ ਜੁੜੀਆਂ ਨੇ, ਜੋ ਖੁਸ਼ੀਆਂ ਬਣ ਹੁਣ ਮੁੜੀਆਂ ਨੇ। ਸਾਡੀਆਂ ਉਹ ਮਿੱਟੀ ਜਿਹੜੀ ਸਾਨੂੰ ਦੁਬਾਰਾ ਮਿਲਾ ਰਹੀ ਹੈ। ਰੌਣਕ ਸਾਡੇ ਖੂਹਾਂ ਤੇ ਜਦ ਗਿੱਧਾ ਪਾਵਣ ਕੁੜੀਆਂ ਨੇ, ਇਸ ਮਿੱਟੀ ਨਾਲ ਯਾਦਾਂ ਜੁੜੀਆਂ ਨੇ, ਜੋ ਖੁਸ਼ੀਆਂ ਬਣ ਹੁਣ ਮੁੜੀਆਂ ਨੇ।
ਹਾਂ,
ਇਸ ਮਿੱਟੀ ਦੇ ਇਸ ਮਿੱਟੀ ਤੇ ਨੱਚਦੇ ਪੱਤਿਆਂ ਨੇ, ਆਹ ਦੇਖੋ ਪੱਤੇ ਪਏ ਹੋਏ, ਖੁਸ਼ੀ ਦੇ ਵਿੱਚ ਪੱਤੇ ਹੀ ਨੱਚ ਰਹੇ ਨੇ। ਛਣ ਛਣਾਹਟ ਦਿਲ ਵਿੱਚ ਲਾਈ ਏ, ਇਸ ਖੜ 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 ਦੀ ਆਵਾਜ਼ ਨੇ ਸੱਜਣਾ ਤੱਕ ਖਬਰ ਪਹੁੰਚਾਈ ਏ। ਭਾਵੇਂ ਕਿ ਪੱਤੇ ਇਸ ਵੇਲੇ ਸੈਦਪੁਰ ਖੜਕੰਦਾ, ਪਰ ਲਾਹੌਰ ਤੱਕ ਇਹਦੀ ਆਵਾਜ਼ ਸ਼ਕੀਲ ਜੀ ਦੇ ਕੰਨਾਂ ਤੱਕ ਪਹੁੰਚਦੀ ਏ। ਅੰਬ ਵਾਲੇ ਖੂਹ ਵਿੱਚੋਂ, ਸ਼ਕੀਲ ਅਹਿਮਦ ਜੀ ਹਮੇਸ਼ਾ ਯਾਦ ਕਰਦੇ ਰਹਿੰਦੇ ਸਾਡੇ ਸੈਦਪੁਰ ਦਾ ਅੰਬ ਵਾਲਾ ਖੂਹ।
ਖਾਸ ਸਾਡੇ ਅੰਬ ਵਾਲਾ ਖੂਹ।
ਅੰਬ ਵਾਲੇ ਖੂਹ ਵਿੱਚੋਂ ਇੱਕ ਆਵਾਜ਼ ਜਿਹੀ ਕੰਨੀ ਪਈ, ਮੇਰੇ ਸੱਜਣ ਇੱਥੋਂ ਤੁਰ ਗਏ ਸੀ, ਬਸ ਚੀਸ ਜਿਹੀ ਦਿਲ 'ਚ ਰਹੀ। ਮੁੜ ਖੂਹ ਉੱਥੇ ਹੀ ਆ, ਪਰ ਉਹ ਕਹਿੰਦਾ ਕਿ ਮੇਰੇ ਸੱਜਣ ਜਿਹੜੇ ਉਸ ਟਾਈਮ ਤੇ ਖੂਹ ਵਾਹੁੰਦੇ ਹੁੰਦੇ ਸੀ ਜਾਂ ਉਹਨਾਂ ਨੂੰ ਉਸ ਟਾਈਮ ਤੇ ਖੇਤੀ ਜੋਤੀ ਕਰਦੇ ਸੀ, ਸਾਰੇ ਇੱਥੋਂ ਚਲੇ ਗਏ ਪਾਕਿਸਤਾਨ 'ਚ, ਪਰ ਮੇਰੇ ਦਿਲ ਦੇ ਵਿੱਚ ਉਹ ਪੀੜ ਜਿਹੜੀ ਹਜੇ ਵੀ ਸਮੋਈ ਹੋਈ ਹੈ।
ਕਲਪਨਾ ਹੈ ਉਹਦੀ ਆਉਂਗਾ ਤੂੰ।
ਯਾਦ ਹੈ ਬਾਬਾ ਮਹਿੰਗਾ।
ਬਾਬਾ ਮਹਿੰਗਾ।
ਸ਼ਕੀਲ ਜੀ ਦੇ ਦਾਦਾ ਜੀ। ਯਾਦ ਹੈ ਬਾਬਾ ਮਹਿੰਗਾ ਗੱਲਾਂ ਕਰਦੇ ਹੁੰਦੇ ਸੀ, ਉਹ ਊਧਮ ਸਿੰਘ ਦਾ ਆੜੀ ਸੀ, ਸਾਡੇ ਦਾਦਾ ਜੀ ਦਾ ਹਾਣੀ ਸੀ।
ਸਾਥੀ ਹਾਣੀ ਸੀ।
ਉਹ ਊਧਮ ਸਿੰਘ ਦਾ ਆੜੀ ਸੀ, ਇੱਕ ਦੂਜੇ ਤੇ ਮਰਦੇ ਹੁੰਦੇ ਸੀ। ਵਿਛੋੜਾ ਐਸੀ ਚੀਜ਼ ਹੈ ਸੱਜਣੋ, ਵਿਛੋੜਾ ਐਸੀ ਚੀਜ਼ ਹੈ ਸੱਜਣੋ, ਚੰਨ ਨਜ਼ਰ ਨਾ ਆਵੇ ਈਦ ਨੂੰ, ਸੁੱਕਾ ਢੱਠਾ ਡਿੱਗਾ ਅੱਜ ਵੀ ਉਡੀਕਦਾ ਰਿਹਾ ਰਿਹਾ ਸੱਜਣਾਂ ਦੀ ਦੀਦ ਨੂੰ। ਅੱਜ ਵੀ ਉਹ ਖੂਹ ਉੱਥੇ ਮੌਜੂਦ ਹੈ, ਲੇਕਿਨ ਉਹਦੇ ਕੰਢੇ ਜਿਹੜੇ ਭੁਰ ਚੁੱਕੇ ਨੇ, ਅੱਧਾ ਕੁ ਢੱਠਾ ਹੋਇਆ ਖੂਹ।
ਪੂਰਿਆ ਹੋਇਆ।
ਲੇਕਿਨ ਹਜੇ ਵੀ ਉਹਨੂੰ ਆਸ ਹੈ ਵੀ ਸ਼ਾਇਦ ਜਿਹੜੇ ਮੈਨੂੰ ਛੱਡ ਕੇ ਗਏ ਸੀ, ਇੱਥੋਂ ਚਲੇ ਗਏ ਸੈਦਪੁਰ ਨੂੰ, ਸ਼ਾਇਦ ਵਾਪਸ ਆਉਣ। ਸੋ ਇਹ ਇੱਕ ਲਾਈਨ ਦੁਬਾਰਾ ਮੈਂ ਬੋਲ ਰਿਹਾ। ਵਿਛੋੜਾ ਐਸੀ ਚੀਜ਼ ਹੈ ਸੱਜਣੋ, ਚੰਨ ਨਜ਼ਰ ਨਾ ਆਵੇ ਈਦ ਨੂੰ, ਸੁੱਕਾ ਢੱਠਾ ਡਿੱਗਾ ਅੱਜ ਵੀ ਉਡੀਕ ਰਿਹਾ ਸੱਜਣਾਂ ਦੀ ਦੀਦ ਨੂੰ, ਮਤਲਬ ਸੱਜਣਾਂ ਦੀ ਮਿਲਣ ਨੂੰ। ਸੋ ਆਖਰੀ ਪੈਰਾ ਜੀ। ਰਾਂਝਾ ਪੂਰਨ ਯਾਰ ਸੀ ਪੱਕੇ, ਰਾਂਝਾ ਪੂਰਨ ਯਾਰ ਸੀ ਪੱਕੇ। ਪੂਰਨ ਸਾਡੇ ਪਿੰਡ ਦੇ ਸੀ ਸਰਦਾਰ ਪੂਰਨ ਸਿੰਘ, ਤੇ ਰਾਂਝੇ ਇਹਨਾਂ ਦੇ ਅਹ, ਮਹਿੰਗਾ ਜੀ ਦੇ ਬ੍ਰਦਰ, ਇਹਨਾਂ ਦੇ ਦਾਦਾ ਜੀ ਦੇ ਭਰਾ।
ਪੱਗ ਵਟਾ ਯਾਰ।
ਹਾਂਜੀ। ਰਾਂਝਾ ਪੂਰਨ ਯਾਰ ਸੀ ਪੱਕੇ, ਘੋਲ ਕਬੱਡੀ ਖੇਡਦੇ ਹੁੰਦੇ। ਜੋ ਇਹਨਾਂ ਗੱਲਾਂ ਦੱਸੀਆਂ, ਉਹਦੇ ਵਿੱਚੋਂ ਮੈਂ ਬਣਾਈ ਸੀ ਇਹ। ਰਾਂਝਾ ਪੂਰਨ ਯਾਰ ਸੀ ਪੱਕੇ, ਘੋਲ ਕਬੱਡੀ ਖੇਡਦੇ ਹੁੰਦੇ, ਚੰਗੀਆਂ ਖੁਰਾਕਾਂ ਖਾਣੀਆਂ, ਵਿੱਚ ਅਖਾੜੇ ਪੇਲਦੇ ਹੁੰਦੇ। ਸੋ ਘੋਲੀ ਬੜੇ ਤਗੜੇ। ਘੋਲ ਜਿਹੜਾ ਰਾਂਝਾ ਵੀ ਬਹੁਤ ਵਧੀਆ, ਜਦੋਂ ਘਰਿਆਲੇ ਵਾਲੇ ਮੇਲੇ ਦੇ ਘੋਲ ਹੁੰਦੇ ਸੀ ਤਾਂ ਉੱਥੇ ਪਹੁੰਚਦੇ ਸਨ। ਪਿੰਡ ਦੀ ਮਿੱਟੀ ਪਹੁੰਚ ਗਈ ਹੈ ਸੱਜਣਾਂ ਦੇ ਪਾਸ। ਮਿੱਟੀ ਅਸੀਂ ਪਿੰਡੋਂ ਭੇਜੀ ਸੀ, ਉਹ ਇਸ ਵੇਲੇ ਪਹੁੰਚ ਗਈ ਹੈ ਜਿੱਥੇ ਉਹਨੇ ਪਹੁੰਚਣਾ ਸੀ। ਪਿੰਡ ਦੀ ਮਿੱਟੀ ਪਹੁੰਚ ਗਈ ਹੈ ਸੱਜਣਾਂ ਦੇ ਪਾਸ, ਉਡੀਕ ਰਹੀਆਂ ਸੀ ਕਬਰਾਂ ਲੈ ਦਿਲ ਵਿੱਚ ਆਸ।
ਹਾਂ ਹਾਂ।
ਸੋ ਜਿਹੜੀਆਂ ਕਬਰਾਂ ਬਾਬੇ ਮਹਿੰਗੇ ਦੀਆਂ ਜਾਂ ਸਾਡੇ ਵੱਡੇ ਦੀਆਂ ਉਡੀਕ ਰਹੀਆਂ ਸਨ ਕਿ ਪਿੰਡ ਦੀ ਮਿੱਟੀ ਨਸੀਬ ਹੋਏਗੀ।
ਹਾਂ ਹਾਂ।
ਜਿੰਦਿਆਂ ਜਿੰਦਾ ਤਾਂ ਨਹੀਂ ਨਸੀਬ ਹੋਈ, ਲੇਕਿਨ ਮਰਨ ਉਪਰੰਤ ਸ਼ਕੀਲ ਜੀ ਦੀ ਮਿਹਨਤ ਸਦਕਾ ਇਹਨਾਂ ਦੇ ਵਠੇ- ਵ- ਵੱਡਿਆਂ ਨੂੰ ਉਹ ਮਿੱਟੀ ਜਿਹੜੀ ਨਸੀਬ ਹੋਈ ਆ। ਸੋ ਇੰਨਾ ਕੁ ਮੈਂ ਲਿਖਿਆ ਆ, ਜਿਹੜੇ ਕੁਝ ਗਲਤੀਆਂ ਵੀ ਹੋਈਆਂ ਹੋਣਗੀਆਂ, ਤੇ ਕੋਸ਼ਿਸ਼ ਕੀਤੀ ਆ ਵੀ ਜਿਹੜਾ ਸਾਰੇ ਜਿਹੜੇ ਵਡੇਰੇ ਸਾਡੇ, ਉਹਨਾਂ ਨੂੰ ਕਵਰ ਕੀਤਾ ਜਾਵੇ, ਔਰ ਜਿਹੜੀਆਂ ਚੀਜ਼ਾਂ ਸ਼ਕੀਲ ਜੀ ਨੇ ਦੱਸੀਆਂ ਜਾਂ ਇਹਨਾਂ ਦੇ ਵੱਡਿਆਂ ਨੇ ਦੱਸੀਆਂ ਸਾਡੇ ਪਿੰਡ ਦੀਆਂ, ਉਹ ਸਾਰੀਆਂ ਇਹਦੇ ਵਿੱਚ ਅ, ਸਮੋਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਖੁਦਾ ਹਾਫਿਜ਼।
ਲਓ ਜੀ, ਇਹਦੇ ਚ
ਹਾਂਜੀ, ਸ਼ਕੀਲ ਅਹਿਮਦ ਜੀ ਹੁਣ ਇਹਦੇ ਬਾਰੇ ਕੁਝ ਚਾਰ ਸ਼ਬਦ ਜਿਹੜੇ ਬੋਲਣਗੇ ਬੈਠੇ।
ਜਿੰਨਾ ਭਾਜੀ ਨੇ ਕਹਿ ਦਿੱਤਾ, ਭਾਈ ਸੁਖਪਾਲ ਸਿੰਘ ਨੇ, ਮੇਰਾ ਖਿਆਲ ਹੈ ਕਿ ਉਹੀ ਸਾਡੀ ਵੀ ਆਵਾਜ਼ ਉਹੀ ਸੀ, ਔਰ ਉਹਨੂੰ ਮੈਂ ਸੈਕਿੰਡ ਕਰਨਾ ਕਿ ਫੈਮਿਲੀ ਐਵੇਂ ਨਹੀਂ ਰਾਹ ਜਾਂਦੇ ਮਿਲਦੀ। ਫੈਮਿਲੀ ਫੈਮਿਲੀ ਹੁੰਦੀ ਹੈ ਤੇ ਵਾਪਸ ਉਹਨੂੰ ਅਸੀਂ ਲੱਭਿਆ ਜਾਂ ਉਹਨਾਂ ਨੇ ਲੱਭਿਆ, ਇੱਕੋ ਗੱਲ ਹੋ ਗਈ। ਅਸੀਂ ਜਿਵੇਂ ਹੀ ਪਹਿਲਾ ਕੰਟੈਕਟ ਕੀਤਾ।